सारे जहां से अच्छा हिंदुस्तान हमारा। ਜੀ ਹਾਂ, ਅੱਜ 15 ਅਗਸਤ ਔਰ ਤੁਹਾਨੂੰ ਮਕਬਰਿਆਂ ਦੀ ਇੱਕ ਤਸਵੀਰ ਦਿਖਾ ਰਹੇ ਹਾਂ। ਇਹ ਆ ਜੀ ਸਾਡੇ ਨਕੋਦਰ ਦੀ ਸ਼ਾਨ, ਜਿਹੜੀ ਇੱਕ ਤਿਰੰਗੇ ਦੇ ਰੂਪ ਦੇ ਵਿੱਚ ਬਣਾਈ ਗਈ ਆ। ਇਹ ਦੋਨੇ, ਦੂਜਾ ਵੀ ਦਿਖਾ ਦਿਓ, ਦੋਨੇ ਜਿਹੜੇ ਇਹ ਮਕਬਰੇ ਆ, ਇੱਕ ਬਹੁਤ ਹੀ ਵਧੀਆ ਸ਼ਾਨਦਾਰ ਲੁੱਕ ਦਿੱਤਾ ਗਿਆ ਵਾ, ਇੱਕ ਤਿਰੰਗੇ ਦਾ ਲੁੱਕ ਦਿੱਤਾ ਗਿਆ, ਕਿਉਂਕਿ ਅੱਜ 15 ਅਗਸਤ ਆ। ਹੋਵੇ ਕਿਉਂ ਨਾ, ਸਾਡੇ ਨਕੋਦਰ ਦੀ ਆਨ, ਜਾਨ ਤੇ ਸ਼ਾਨ ਆ ਨਕੋਦਰ ਦੇ ਮਕਬਰੇ ਜਿਹੜੇ ਤਿਰੰਗੇ ਰੰਗ ਦੇ ਵਿੱਚ ਆ। ਆਓ ਤੁਹਾਨੂੰ ਵੀ ਅੰਦਰ ਲੈ ਚੱਲਦੇ ਹਾਂ ਔਰ ਕੁਝ ਥੋੜ੍ਹੀ ਬਹੁਤੀ ਗੱਲਬਾਤ ਵੀ ਕਰਾਂਗੇ। ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਪੰਕਜ ਦਿੰਗੜਾ। ਪਹਿਲਾਂ ਤਾਂ ਏਕਤਾ ਲਹਿਰ ਦੀ ਟੀਮ ਨੂੰ ਅੱਜ ਆਜ਼ਾਦੀ ਦਿਵਸ ਦੇ ਲੱਖ ਲੱਖ ਵਧਾਈਆਂ ਹੋਵੇ। ਅੱਜ ਅਸੀਂ ਨਕੋਦਰ ਦੀ ਜਿਹੜੀ ਸ਼ਾਨ ਹੈ ਮਕਬਰੇ, ਉੱਧਰ ਆਏ ਹਾਂ। ਉਹਦਾ ਕਾਰਨ ਹੈ ਕਿ ਅੱਜ 15 ਅਗਸਤ ਵਾਲੇ ਦਿਨ ਕੇਂਦਰ ਦੀ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਜਿੰਨੀਆਂ ਵੀ ਕੇਂਦਰ ਦੀਆਂ ਧਰੋਹਰ ਆ ਪ੍ਰਾਚੀਨ, ਉਹਨਾਂ ਨੂੰ ਤਿਰੰਗਾ ਝੰਡੇ ਦੇ ਰੂਪ ਵਿੱਚ ਲਾਈਟਾਂ ਲਗਾ ਕੇ ਰੰਗਿਆ ਗਿਆ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੱਕ ਆਹਵਾਨ ਵੀ ਕੀਤਾ ਸੀ ਪੂਰੇ ਦੇਸ਼ ਵਾਸੀਆਂ ਨੂੰ ਕਿ ਸਾਨੂੰ 15 ਅਗਸਤ ਵਾਲੇ ਦਿਨ ਹਰ ਘਰ ਝੰਡਾ ਲਗਾਉਣਾ ਚਾਹੀਦਾ।
ਹਾਂ ਸਰ, ਗੱਲ ਕਰਾਂਗੇ, ਇਹ ਤਿਰੰਗਾ ਕਿੱਦਾਂ ਦਾ ਲੱਗਾ ਤੈਨੂੰ ਮਕਬਰਿਆਂ ਦਾ? ਦੇਖ ਕੇ ਦੱਸੋ, ਦੋਨੇ ਪਾਸੇ ਦੇਖ ਕੇ ਦੱਸਿਓ।
ਤਿਰੰਗਾ ਝੰਡਾ ਤਾਂ ਦੇਖੋ ਸਾਡੇ ਦਿਲ 'ਚ ਵਸਦਾ ਹੈਗਾ।
ਬਿਲਕੁਲ ਜੀ।
ਠੀਕ ਹੈ, ਪਰ ਸਾਡੀ ਮਾਨ।
ਇਹ ਵੀ ਸਾਡਾ ਅਨਮੋਲ ਹੀਰਾ ਹੈ।
ਅਨਮੋਲ, ਬਿਲਕੁਲ ਜੀ। ਔਰ ਝੰਡਾ ਸਾਡੀ ਸ਼ਾਨ ਆ। ਔਰ ਮਕਬਰੇ ਜਿਹੜੇ ਝੰਡੇ ਦੇ ਰੰਗ 'ਚ, ਤਿਰੰਗੇ ਝੰਡੇ ਦੇ ਰੂਪ 'ਚ ਰੰਗੇ ਹੋਏ ਆ, ਤੋ ਇੱਕ ਹਿੰਦੁਸਤਾਨ ਦੀ ਜਿਹੜੀ ਝਲਕ ਹੈ, ਉਹ ਨਜ਼ਰ ਆ ਰਹੀ ਹੈ।
ਜਤਿੰਦਰ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਜੀ?
ਪੰਡੋਰੀ ਪਿੰਡ ਤੋਂ।
ਪੰਡੋਰੀ ਪਿੰਡ ਤੋਂ।
ਹਾਂਜੀ।
ਅੱਜ ਕਿੱਦਾਂ ਆਏ ਸੀ ਪੰਡੋਰੀ ਪਿੰਡ?
ਸਰ, ਮਕਬਰੇ ਦੇ ਤਿਰੰਗਾ ਦਾ ਬਣਾਇਆ ਹੈ ਨਾ, ਇੱਕ ਆਜ਼ਾਦੀ ਦਿਵਸ ਆ, ਉਹਨੂੰ ਦੇਖਣ ਲਈ ਆਏ ਸੀ।
ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਸੋਹਣਾ ਲੱਗਾ।
ਸੋਹਣਾ ਲੱਗਾ?
ਬਹੁਤ ਸੋਹਣਾ ਲੱਗਾ।
ਤਿਰੰਗੇ ਦੇ ਰੂਪ ਦੇ ਵਿੱਚ। ਹਾਂਜੀ ਬੇਟੇ, ਹੈਲੋ। ਤਿਰੰਗੇ ਦੇ ਰੂਪ ਦੇ ਵਿੱਚ ਦੇਖ ਰਹੇ ਹੋ ਤੁਸੀਂ।
ਹਾਂਜੀ।
ਇੱਕ ਨਕੋਦਰ ਦੀ ਆਨ ਜਾਨ ਤੇ
ਆਨ ਸ਼ਾਨ ਹੈ ਸਾਡੀ, ਆਨ ਸ਼ਾਨ ਹੈ ਸਾਡੀ।
Thank you. ਤਿਰੰਗੇ ਰੰਗ ਦੇ ਵਿੱਚ ਰੰਗਿਆ ਹੋਇਆ ਨਕੋਦਰ ਦਾ ਇਤਿਹਾਸਿਕ ਮਕਬਰਾ, ਜਿਹੜੇ ਵੀਰ ਨੇ ਤਿਆਰ ਕੀਤਾ ਆ, ਉਹਦੇ ਨਾਲ ਵੀ ਤੁਹਾਨੂੰ ਥੋੜ੍ਹੀ ਜਿਹੀ ਗੱਲਬਾਤ ਕਰਾ ਲੈਂਦੇ ਆ। ਸਰ, ਆਇਓ ਇੱਧਰ।
ਜੈ ਹਿੰਦ ਵਾਲੇ ਜੀ।
ਸਤਿ ਸ਼੍ਰੀ ਅਕਾਲ।
ਜੈ ਹਿੰਦ।
ਜੈ ਹਿੰਦ ਸਰ ਜੀ।
ਅੱਜ ਇੱਕ ਬਹੁਤ ਖੂਬਸੂਰਤ ਨਜ਼ਾਰਾ ਲੈ ਕੇ ਆਏ ਹੋ, ਕਿੱਦਾਂ ਲੱਗਾ ਤੁਹਾਨੂੰ?
ਬਿਲਕੁਲ, ਬਹੁਤ ਮਾਣ ਮਹਿਸੂਸ ਹੋ ਰਿਹਾ ਸਰ ਜੀ। ਜਿਹੜਾ ਇਹ ਸੈਂਟਰ ਗੌਰਮੈਂਟ ਵੱਲੋਂ ਕੰਮ ਕਰਾਇਆ ਜਾ ਰਿਹਾ ਹੈ ਤਿਰੰਗੇ ਦਾ, ਜੋ ਕਿ ਸਿਰਫ ਆਪਣੇ ਜਿਹੜੇ ਪੁਰਾਣੇ ਕਿਲ੍ਹੇ ਹੋ ਗਏ ਜਾਂ ਹੋਰ ਹੋ ਗਿਆ, ਨੂਰ ਮਹਿਲ ਸਰਾਂ ਹੋ ਗਿਆ, ਤਾਂ ਇਹ ਸਾਰੇ ਹੀ ਸਰਕਾਰ ਵੱਲੋਂ ਜਿਹੜੇ ਕਰਾਏ ਜਾਂਦੇ, ਬਹੁਤ ਹੀ ਵਧੀਆ ਤਰੀਕੇ ਨਾਲ ਕਰਾਏ ਜਾਂਦੇ। ਅਸੀਂ ਪਹਿਲਾਂ ਵੀ ਹੀ ਕਰ ਚੁੱਕੇ ਹਾਂ ਇਹ ਕੰਮ ਤੇ ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡਾ ਇੱਥੇ ਨੰਬਰ ਪਿਆ, ਸਾਨੂੰ ਇਹ ਟੈਂਡਰ ਪਾਸ ਹੋਇਆ।
ਕੀ ਨਾਮ ਕੀ ਹੈ ਤੁਹਾਡਾ?
ਮੈਂ ਗੈਰੀ ਲਾਈਟ ਨਕੋਦਰ ਜੀ।
ਗੈਰੀ ਲਾਈਟ। ਇਹ ਖੂਬਸੂਰਤ, ਕਿੰਨੇ ਦਿਨ ਲੱਗੇ ਇਹਨੂੰ ਬਣਾਉਣ ਤੇ ਸੀ?
ਤਕਰੀਬਨ ਸਰ ਸਾਨੂੰ 6 ਦਿਨ ਹੋ ਗਏ ਇੱਥੇ ਤਿਆਰੀ ਕਰਦਿਆਂ ਨੂੰ। ਥੋੜ੍ਹੀ ਬਾਰਿਸ਼ ਦੀ ਪ੍ਰੋਬਲਮ ਕਰਕੇ ਇਸ ਵਾਰ ਦਿੱਕਤ ਆਈ, ਪਰ ਨਹੀਂ, ਹੁਣ ਫਾਈਨਲ ਆ ਸਰ।
ਤੁਹਾਨੂੰ ਵੀ ਇਹ ਕਿੱਦਾਂ ਦਾ ਲੱਗਦਾ ਜੇ ਦੇਖਦੇ ਆ ਤੇ?
ਸਰ, ਪ੍ਰਾਊਡ ਫੀਲ ਹੋ ਰਿਹਾ ਹੈ, ਜਿੱਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ I am Indian. ਬਿਲਕੁਲ ਜੀ, ਬਿਲਕੁਲ ਪ੍ਰਾਊਡ ਫੀਲ, ਬਿਲਕੁਲ ਜੀ, ਮੈਂ ਇੱਕ ਭਾਰਤੀ ਹਾਂ, ਬਿਲਕੁਲ।
ਤੁਸ਼ਿਤ।
ਅੱਜ ਨਕੋਦਰ ਦੇ ਮਕਬਰਿਆਂ 'ਚ ਆਏ ਹੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਇੱਦਾਂ ਦੀ ਚੀਜ਼ ਪਹਿਲਾਂ ਆਪਣੇ ਸ਼ਹਿਰ 'ਚ ਨਹੀਂ ਸੀਗੀ ਬਟ ਹੁਣ ਆਈ ਹੈ, ਬਹੁਤ ਵਧੀਆ ਲੱਗ ਰਿਹਾ।
ਜੀ।
ਮੈਂ ਕਹਿੰਦਾ ਇੱਦਾਂ ਦੀ ਹਰ ਸਾਲ ਹੋਣੀ ਚਾਹੀਦੀ ਹੈ। ਬਹੁਤ ਵਧੀਆ ਚੀਜ਼ ਹੈ ਜੀ। ਨਕੋਦਰ ਨੇ ਡਿਵੈਲਪਮੈਂਟ ਕੀਤੀ ਹੈ ਬਹੁਤ ਜ਼ਿਆਦਾ।
ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਮੈਂ ਨਕੋਦਰੋਂ ਹੀ ਹਾਂ ਜੀ, ਸਬਜ਼ੀ ਮੰਡੀ ਸਾਡੀ ਦੁਕਾਨ ਹੈ ਜੀ ਲੋਹੇ ਦੀ।
ਪਰ ਆ ਜਿਹੜਾ ਅੱਜ ਸਜਾਇਆ ਗਿਆ ਤਿਰੰਗੇ ਦੇ
ਮੈਂ ਕਹਿੰਦਾ ਬਹੁਤ ਵਧੀਆ ਜੀ, ਆਪਣੀ ਚੀਜ਼ ਸੀਗੀ, ਆਪਣਾ ਦੇਸ਼ ਭਾਵਨਾ ਭਗਤੀ ਹੋਰ ਵਧੂਗੀ। ਬਹੁਤ ਵਧੀਆ ਜੀ।
नहीं, नहीं, बस।
ਜੈ ਹਿੰਦ ਮੈਡਮ।
जय हिंद। ਨਿਧੀ।
ਤੇ ਕਿੱਦਾਂ ਲੱਗ ਰਿਹਾ ਜੀ ਇਹ ਤਿਰੰਗੇ ਦੇ ਰੰਗ ਦੇ ਵਿੱਚ ਮਕਬਰੇ?
बहुत सुंदर लगता है।
ਸੁੰਦਰ ਲੱਗਿਆ ਜੀ।
हाँ जी।
ਕਿਹੜੀ ਜਗ੍ਹਾ ਤੋਂ ਆਏ ਜੀ?
नकोदर से ही हूँ।
ਨਕੋਦਰ ਤੋਂ।
हाँ जी।
ਤੁਹਾਡਾ ਕੀ ਨਾਂ ਜੀ?
आंचल।
ਆਂਚਲ ਜੀ। ਹਾਂਜੀ ਜੀ, ਕਿੱਦਾਂ ਲੱਗਿਆ?
मज़ा आया, काफ़ी मज़ा आया देख के, अच्छा लग रहा है, बहुत ज़्यादा अच्छा लग रहा है।
ਲੋਕ ਆ ਰਹੇ ਨੇ, ਬੱਚੇ ਆ ਰਹੇ ਨੇ, ਖੁਸ਼ ਹੋ ਰਹੇ।
देखने के लिए, हाँ, दूर दूर से आ रहे हैं देखने।
ਇੱਕ 15 ਅਗਸਤ।
हम भी स्पेशली आए हैं देखने के लिए, सुना था कि बहुत अच्छा लग रहा है, देख के आते जाके। फिर हम आए उठ के देखने के लिए, पर अच्छा लगा आके।
ਤਸਵੀਰਾਂ ਤੁਹਾਨੂੰ ਨਕੋਦਰ ਦੀ ਆਨ ਬਾਨ ਸ਼ਾਨ ਸ਼ਾਨਦਾਰ ਮਕਬਰਿਆਂ ਦੀ ਦਿਖਾ ਰਿਹਾ ਸੀ। ਮਕਬਰੇ ਜਿਹੜੇ ਤਿੰਨ ਰੰਗਾਂ ਦੇ ਵਿੱਚ ਸਜੇ ਹੋਏ ਨੇ। ਸਾਡੇ ਦਿਲ ਦੀ ਜਾਨ ਤਿਰੰਗਾ, ਸਾਡੇ ਜਿੰਦ ਦੀ ਤਾਂ ਜਾਨ ਤਿਰੰਗਾ। ਵੀਰ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇਹ ਮਕਬਰਿਆਂ ਨੂੰ ਤਿਆਰ ਕੀਤਾ ਆ। ਸਲੂਟ ਆ ਇਹਨਾਂ ਨੂੰ ਵੀ। ਸਾਰੇ ਜਹਾਂ ਸੇ ਅੱਛਾ, ਜਿਵੇਂ ਪਹਿਲੇ ਕਿਹਾ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਜੈ ਹਿੰਦ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।